ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਛੋਵਾੜਾ ਨੀ ਆਏ ਦਿਨ ਹੀ ਪੰਜਾਬ ਦੇ ਵਿੱਚ ਕੋਈ ਨਾ ਕੋਈ ਗੈਂਗਵਾਦ ਹੁੰਦਾ ਰਹਿੰਦਾ ਹੈ ਜਿਨ੍ਹਾਂ ਨੂੰ ਥੱਲ ਪਾਉਣ ਦੇ ਲਈ ਪੰਜਾਬ ਪੁਲਿਸ ਬਹੁਤ ਹੀ ਸਖਤ ਕਦਮ ਚੁੱਕੀ ਹੋਏ ਨੇ ਪੰਜਾਬ ਪੁਲਿਸ ਨੇ ਜਿਵੇਂ ਵੀ ਸਰਕਾਰ ਦਾ ਆਰਡਰ ਆਦਾ ਵੀ ਪੰਜਾਬ ਦੇ ਵਿੱਚ ਸ਼ਾਂਤੀਪੂਰਵਕ ਚਾਹੀਦਾ ਵੀ ਕੋਈ ਵੀ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਜਿਦੇ ਨਾਲ ਕਿਸੇ ਦਾ ਕੋਈ ਵੀ ਨੁਕਸਾਨ ਹੋਵੇ ਇਸੇ ਤਰ੍ਹਾਂ ਅੱਜ ਮਛੋਵਾੜਾ ਸਾਹਿਬ ਦੇ ਨਜ਼ਦੀਕ ਗੜੀਪੁਰ ਤੋਂ ਜਦੋਂ ਨੀਲੋਂ ਸਾਈਡ ਤੇ ਜਾਂਦੇ ਆਂ ਗੱਡੀ ਪਹੁੰਚ ਤੋਂ ਤਕਰੀਬਨ 3-4 ਕਿਲੋਮੀਟਰ ਤੇ ਅੱਗੇ ਜਾ ਕੇ ਇਹ ਦੋ ਗੈਂਗਸਟਰਾਂ ਨੂੰ ਪੁਲਿਸ ਨੇ ਨਾਕਾ ਲਾਇਆ ਸੀ ਜਿਨ੍ਹਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਇਸੇ ਦੌਰਾਨ ਗੈਂਗਸਟਰਾਂ ਨੇ ਪੁਲਿਸ ਉੱਤੇ ਫਾਇਰਿੰਗ ਕੀਤੀ ਜਿਦੇ ਵਿੱਚੋਂ ਤਿੰਨ ਵਾਰ ਫਾਇਰ ਕੀਤਾ ਗਿਆ ਇੱਕ ਫਾਇਰ ਸੀਆਈਏ ਸਟਾਫ ਦੀ ਗੱਡੀ ਉੱਤੇ ਲੱਗਾ ਤੇ ਇੱਕ ਫਾਇਰ ਦਰਖਤ ਤੇ ਜਿਸ ਵਿੱਚੋਂ ਇੱਕ ਫਾਇਰ ਮਿਸ ਹੋ ਗਿਆ ਇਸ ਦੌਰਾਨ ਪੁਲਿਸ ਨੇ ਵੀ ਇਹ ਗੈਂਗਸਟਰਾਂ ਉੱਤੇ ਦੋ ਫਾਇਰ ਕੀਤੇ ਜਿਨ੍ਹਾਂ ਦੇ ਵਿੱਚੋਂ ਇੱਕ ਗੈਂਗਸਟਰ ਦੇ ਉੱਤੇ ਇਹ ਗੋਲੀ ਲੱਗਣ ਦੇ ਕਾਰਨ ਉਹ ਜ਼ਖਮੀ ਹੋ ਗਿਆ ਤੇ ਜਿਸ ਦੌਰਾਨ ਇੱਕ ਗੈਂਗਸਟਰ ਨੂੰ ਪੁਲਿਸ ਨੇ ਮੌਕੇ ਤੇ ਹੀ ਕਾਬੂ ਕਰ ਲਿਆ ਇਹ ਉਹੀ ਗੈਂਗਸਟਰ ਸਨ ਜਿਨ੍ਹਾਂ ਨੇ ਪਿਛਲੇ ਦਿਨੀ ਐਸ ਕਾਲਜ ਵਿੱਚ ਫਾਇਰਿੰਗ ਕੀਤੀ ਸੀਗੀ ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਪੁਲਿਸ ਨੇ ਮੌਕੇ ਤੇ ਹੀ ਫੜ ਲਿਆ ਸੀ ਅਤੇ ਦੋ ਦੋਸ਼ੀ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਏ ਸਨ ਜਿਸ ਨੂੰ ਪੁਲਿਸ ਨੇ ਫੜਿਆ ਸੀ ਉਹ ਉਸ ਦੀ ਉਸ ਤੋਂ ਪਤਾ ਲੱਗਣ ਦੇ ਮੁਤਾਬਕ ਕੀ ਅੱਜ ਇਹ ਦੋ ਦੋਸ਼ੀ ਪੁਲਿਸ ਨੇ ਨਾਕੇ ਦੇ ਦੌਰਾਨ ਫੜਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨੇ ਪੁਲਿਸ ਨੂੰ ਦੇਖ ਕੇ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਆਉ ਦਿਖਾਉਨੇ ਹੱਥੋਂ ਪੂਰੀ ਖਬਰ ਪਿਛਲੇ ਹਫਤੇ ਸ਼ਨੀਵਾਰ ਨੂੰ 27 ਜੁਲਾਈ ਨੂੰ ਇੱਕ ਐਸ ਕਾਲਜ ਸਮਰਾਲਾ ਰੋਡ 'ਚ ਜਿਹੜੀ ਕਾਲਜ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ ਉਸ ਤੋਂ ਬਾਅਦ ਸਮਰਾਲਾ ਦੇ ਵੀ ਇੱਕ ਪੈਟਰੋਲ ਪੰਪ ਤੇ ਉਨਾ ਹੀ ਅਕਿਊਜ਼ ਨੇ ਜਿਹੜਾ ਉਹਨਾਂ ਦਾ ਪੈਟਰੋਲ ਪੰਪ ਦਾ ਸੇਲਸਮੈਨ ਉਹਦਾ ਕਰਿੰਦਾ ਉਹਦੇ ਤੋਂ ਕੈਸ਼ ਲੁੱਟ ਕੇ ਚਲੇ ਗਏ ਸੀਗੇ ਤੇ ਅਸੀਂ ਬਹੁਤ ਹੀ ਸ਼ਾਰਟ ਟਾਈਮ ਚ ਇੱਕ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਸੀਗਾ ਜਿਹਦਾ ਨਾ ਅਜੇ ਰਾਤੀ ਹੈ ਤੇ ਉਸ ਦੇ ਨਾਲ ਹੀ ਸਾਨੂੰ ਜਿਹੜੇ ਤਿੰਨ ਚਾਰ ਮੇਨ ਇਸ ਕੇਸ ਦੇ ਉਸ ਦੋਨਾਂ ਕੇਸਾਂ ਦੇ ਮੇਨ ਦੋਸ਼ੀ ਹੈ ਉਹਨਾਂ ਦੇ ਸਾਨੂੰ ਆਈਡੈਂਟੀਫਿਕੇਸ਼ਨ ਹੋ ਗਈ ਸੀਗੀ ਤੇ ਉਦੋਂ ਦੀ ਹੀ ਸ਼ਨੀਵਾਰ ਤੋਂ ਹੀ ਸਾਡੀ ਮਲਟੀਪਲ ਟੀਮ ਇਸ ਕੇਸ ਤੇ ਲੱਗੀ ਹੋਈ ਹੈ ਔਰ ਅਸੀਂ ਬਹੁਤ ਹੀ ਪੇਨਸ ਟੇਕਿੰਗਲੀ ਇਨ ਆਦਰ ਟੈਕਨੀਕਲੀ ਵੀ অর ਹਿਊਮਨ ਇੰਟ ਤੇ ਲੈਵਲ ਤੇ ਵੀ ਇਹਨਾਂ ਨੂੰ ਫਾਲੋ ਅਪ ਕਰਦੇ ਰਹੇ ਤੇ ਸਾਨੂੰ ਕਾਫੀ ਲੀਡਸ ਮਿਲ ਰਹੇ ਅਸੀਂ ਬਾਰ ਬਾਰ ਸਾਡੀ ਛਾਪੇ ਮਾਰੀ ਵੀ ਚੱਲੂ ਸੀਗੀ ਤੇ ਅੱਜ ਸਾਡੇ ਕੋਲ ਕਾਫੀ ਕ੍ਰੈਡੀਬਲ ਇਨਪੁਟ ਹੈਗਾ ਕਿ ਇਹਦੇ ਇਸ ਕੇਸ ਦੇ ਜਿਹੜੇ ਦੋ ਦੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਉਸ ਦਿਨ ਫਾਇਰਿੰਗ ਕੀਤੀ ਸੀਗੇ ਉਹ ਇਸ ਏਰੀਆ ਚ ਹੈਗੇ ਤੇ ਬੇਸਡ ਔਨ 댓 ਸਾਡੀ ਸੀਆਈਏ ਦੀ ਜਿਹੜੀ ਟੀਮ ਹੈ ਉਹਨਾਂ ਨੇ ਇਸ ਰੋਡ ਤੇ ਜਿਹੜੀ ਗੱਡੀ ਤੋਂ ਨੀਲੋ ਜਿਵੇਂ ਤੁਸੀਂ ਦੇਖ ਰਹੇ ਹੋ ਇੱਕ ਤੇ ਉਹਨਾਂ ਨੂੰ ਇੰਟਰਸੈਪਟ ਕਰਨ ਲਈ ਆਪਣਾ ਨਾਕਾ ਲਾਇਆ ਹੋਇਆ ਹੋਇਆ ਸੀ ਤੇ कृष्णा सोनी और जड़ा जतिन मोंगर उन्होंने नाका देखे थे ट्राई टू जितो ਤੁਹਾਨੂੰ ਬਾਈਕ ਨਜ਼ਰ ਆ ਰਹੀ ਹੈ ਉਹਨਾਂ ਨੇ ਆਪਣੀ ਬਾਈਕ ਮੋੜਨ ਦੀ ਕੋਸ਼ਿਸ਼ ਕੀਤੀ ਉਹ गिर ਗਈ ਔਰ ਉਸ ਤੋਂ ਬਾਅਦ ਇਸ ਏਰੀਆ ਚ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਸਾਡੀ ਟੀਮ ਨੇ ਉਹਨਾਂ ਦੇਖੇ ਤੇ ਵੀ ਹੈਡ ਵੈਪਨਸ ਆਬਵੀਅਸਲੀ ਉਸ ਦਿਨ ਵੀ ਸਗੇ ਤੇ ਉਹਨਾਂ ਨੇ ਸਾਡੀ ਟੀਮ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਿਹਨਾਂ ਨੂੰ ਰੋਕਿਆ ਗਿਆ ਕੋਸ਼ਿਸ਼ ਨਹੀਂ ਉਹਨਾਂ ਨੇ ਫਾਇਰ ਕੀਤੇ ਹੀ ਹੈ ਇੱਕ ਉਹਨਾਂ ਦਾ ਮਿਸ ਫਾਇਰ ਹੋਇਆ ਇੱਕ ਸੀਆਈ ਜਾਂਚੀ ਅਫੀਸ਼ੀਅਲ ਲੀਕਲ ਤੇ ਲੱਗਿਆ ਔਰ ਜਿੱਥੇ ਇਹਦੇ ਮੌਕੇ ਤੇ ਦੱਸ ਰਹੇ ਕਿ ਇੱਥੇ ਇੱਕ ਦਰਖਤ ਤੇ ਵੀ ਵੱਜਿਆ ਤੇ ਰਿਟਾਲੀਏਸ਼ਨ ਚ ਸਾਡੀ ਟੀਮ ਨੇ 셀ਫ ਡਿਫੈਂਸ ਚ ਇੱਕ ਫਾਇਰ ਜਿਹੜਾ ਕ੍ਰਿਸ਼ਨਾ ਸਾਨੀ ਉਹਦੇ ਲੱਤ ਤੇ ਲੱਗੇ ਤੇ ਦੂਜਾ ਨਹੀਂ ਹਿੱਟ ਹੋਇਆ ਤੇ ਮੌਕੇ ਤੇ ਹੀ ਜਿਹੜੇ ਉਹਨਾਂ ਦੇ ਦੋਨੋਂ ਵੈਪਨਸ ਹੈ ਉਹ ਸਾਨੂੰ ਇੱਥੇ ਮਿਲ ਗਏ ਹੈ ਔਰ ਕ੍ਰਿਸ਼ਨਾ ਸਾਨੀ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਸਮਰਾਲਾ ਦਾਖਲ ਕਰਾਇਆ ਔਰ ਜਿਹੜਾ ਜਤਿਨ ਮੋਗਾ ਹੈ ਉਹ ਸਾਡੀ ਅਰੈਸਟ ਹੈ ਔਰ ਇਸਦੇ ਨਾਲ ਹੀ ਇਹਨਾਂ ਦੇ ਜਿਹੜੇ ਮੌਕੇ ਤੇ ਬਾਈਕ ਹੈ ਔਰ ਬੈਗਸ ਔਰ ਹੈਲਮਟ ਵਗੈਰਾ ਸਾਰੇ ਮੌਕੇ ਤੇ ਪਏ ਹੈ ਅਨ ਦੋ ਵੈਪਨਸ ਵਰ ਯੂਜ਼ਡ ਇਨ ਦੈਟ ਕ੍ਰਾਈਮ ਹੌਪਫੁਲੀ ਹੋ ਰਿਕਵਰ ਹੋ ਗਏ ਅਬ ਇਹ ਆਪਣ ਕਿਹੜੀ ਕਿਸਮ ਦੇ ਆ ਜੀ ਉਹ ਦੇਸੀ ਹੈ ਕਿ ਦੇਸੀ ਹੈ ਕਿ ਦੂਜੇ ਕੋਈ ਪ੍ਰੀਲੀਮਿਨਰੀ ਤਾਂ ਜੀ ਇਲੈਸਿਟੀ ਲੱਗ ਰਹੀ ਹੈ ਬਾਕੀ ਹਲੇ ਅਸੀਂ ਸਾਰਾ ਕੁਝ ਇੱਥੇ ਹੀ ਹੈ ਸੀਨ ਆਫ ਕ੍ਰਾਈਮ ਅਸੀਂ ਫਿਰ ਜੇ ਰਿਜ਼ਰਵ ਵੀ ਰੱਖਣਾ ਉਸ ਤੋਂ ਬਾਅਦ ਅਸੀਂ ਐਨਾਲਾਈਜ਼ ਕਰਾਵਾਂਗੇ ਉਹਨੇ ਕਿੰਨੇ ਫਾਇਰ ਕੀਤੇ ਮੈਮ ਉਹਨਾਂ ਨੇ ਕਿ ਜਿਹੜਾ ਮੈਨੂੰ ਉਹਨੇ ਮੌਕੇ ਤੇ ਦੱਸਿਆ ਹੈ ਅਰਾਊਂਡ 2-3 ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਜਵਾਬੀ ਫਾਇਰ ਸਾਡੇ ਵੱਲੋਂ ਦੋ ਹੈ ਆਪਣਾ ਕੋਈ ਪਲਾਜ਼ਮ ਸੀਰੀਅਸਾ ਨਹੀਂ ਹੋਇਆ ਕੋਈ ਜਾਨ ਨਹੀਂ ਜੀ ਸਾਡੇ ਕੋਈ ਕਿਸੇ ਗੱਡੀ ਤੇ ਜਾਂ ਆਪਣੇ ਤੇ ਕਿਸੇ ਦੇ ਕੋਈ ਜੀ ਜਿਹੜੀ CIA ਦੀ ਆਫੀਸ਼ਲ ਵਹੀਕਲ ਹੈ ਉਹਦੇ ਤੇ ਇੱਕ ਰਾਉਂਡ ਲੱਗਿਆ ਬਟ ਆਦਰਵਾਇਜ਼ ਕਿਸੇ ਹੋਰ ਪ੍ਰਾਈਵੇਟ ਵਹੀਕਲ ਤੇ ਇਸ ਕਾਲੇ ਦੇ ਵਿੱਚ ਕਿੰਨੇ ਕੋਲ ਜਿਹੜੇ ਬੰਦੇ ਪਕੋੜੇ ਹੋ ਰਹੇਗੇ ਕਿੰਨੇ ਜਿਹੜੇ ਦੋਸ਼ੀ ਹੈਗੇ ਪਕੋੜੇ ਨੇ ਉੱਤੇ ਉਸ ਤਾਂ ਜੀ ਇੱਕ ਤਾਂ ਫੜਿਆ ਗਿਆ ਸੀ ਉਸੇ ਦਿਨ ਬਾਕੀ ਵੀ ਸਾਡੇ ਜਿਹੜੇ ਮੇਨ ਮੇਨ ਹੈਗੇ ਉਹ ਆਇਡੈਂਟੀਫਾਈਡ ਹੈ ਉਹਨਾਂ ਤੇ ਵੀ ਰੇਡ ਚੱਲ ਰਹੀ ਹੈ ਪਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹ ਇਹੀ ਦੋ ਸੀਗੇ ਜਿਹੜੇ ਅਜੇ ਸਾਡੇ ਕਾਬੂ ਆ ਗਏ ਉਹਨਾਂ ਦੇ ਇਨਕਾਊਂਟਰ ਦੇ ਵਿੱਚ ਡੈਥ ਹੋ ਚੁੱਕੀ ਹੈ ਜਾਂ ਨਹੀਂ ਨਹੀਂ ਸੀ ਨਹੀਂ ਡੈਥ ਨਹੀਂ ਹੈ ਹੀ ਹੈਸ ਬੀਨ ਸ਼ਿਫਟਡ ਟੂ ਅ ਹਸਪੀਟਲ ਸਿੱਥੋਂ ਉਹਨਾਂ ਨੂੰ ਉਹ ਨੋਟਰੀ ਉਹ ਰਹਿਣ ਵਾਲੇ ਕਿਥੋਂ ਨੇ ਮੈਮ ਜੀ ਉਹ ਜੀ ਇਹ ਦੋਨੋਂ ਸੀਪੀ ਲੁਧਿਆਣਾ ਦੇ ਏਰੀਆ ਦੇ ਰਹਿਣ ਵਾਲੇ ਆ ਤੇ ਦੋਨਾਂ ਤੇ ਜਿਹੜਾ ਕ੍ਰਿਸ਼ਨਾ ਸਾਨੀ ਉਹਦੇ ਤੇ ਅਰਾਊਂਡ 6 ਪਰਚੇ ਪਹਿਲਾਂ ਦੇ ਦਰਜ ਇੱਕ ਪਹਿਲਾ ਪਰਚਾ ਖੰਨੇ ਸਦਰ ਹੋਇਆ ਸੀ ਗ੍ਰੈਂਡੀ ਪੀਐਸ ਦਾ ਉਸ ਤੋਂ ਬਾਅਦ ਦੋ ਤਿੰਨ ਉਹਦੇ ਤੇ 307 ਦੇ ਮੁਕਦਮੇ ਦਰਜ ਤੇ ਐਦਾਂ ਹੀ ਐਨਡੀਪੀਐਸ ਦੇ ਤੇ ਜਿਹੜਾ ਜਤਨ ਮੁੰਗਰ ਉਹਦੇ ਤੇ ਵੀ ਐਨਡੀਪੀਐਸ 307 ਡਕੈਤੀਆਂ ਇਸ ਤਰ੍ਹਾਂ ਦੇ ਆਈ ਥਿੰਕ 4 ਐਫਆਈਆਰ ਦਰਜ ਹੈ ਤਾਂ ਦੋਨੋਂ ਪੁਰਾਣੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਔਰ ਜਿੰਨਾ ਕਾਨੂੰ ਥੋੜਾ ਬਹੁਤ ਪਤਾ ਲੱਗ ਗਿਆ ਹੈ ਕਿ ਜਤਨ ਮੋਂਗਾ ਜਿਹੜਾ ਲੁਧਿਆਣੇ ਦਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਹੈ ਉਹਨਾਂ ਦਾ ਐਸੋਸੀਏਟ ਵੀ ਹੈਗਾ ਇਹ ਗੈਂਗਰੇ ਗੈਂਗਵਾਲ ਸਿਕਿਉਰਿਟੀ ਗੈਂਗਸਟਰ ਐਜੂਕੇਸ਼ਨ ਕਿਸਦੀ ਹੈ ਗੈਂਗ ਗੈਂਗਵਾਲ ਸਾਡੇ ਕੇਸ ਚ ਨਹੀਂ ਸਗੀ ਬਾਕੀ ਜਦੋਂ ਸਾਡੇ ਬਾਕੀ ਵੀ ਦੋਸ਼ੀ ਫੜੇ ਜਾਂਦੇ ਸਾਰੀ ਗੱਲ ਸਾਹਮਣੇ ਆਏਗੀ ਪਰ ਹੁਣ ਤੱਕ ਪਹਿਲੇ ਦੋਸ਼ੀ ਨੂੰ ਜਦੋਂ ਅਸੀਂ ਫੜ ਲਿਆ ਸੀ ਇਹ ਉਦੇ ਨਾਲ ਆਏ ਸੀਗੇ ਔਰ ਜਿਹੜਾ ਉਸ ਦਿਨ ਦਾ ਇਨਸੀਡੈਂਟ ਸੀਗਾ ਉਹ ਕੋਈ ਗੈਂਗਵਾੜੀ ਸੀ ਉਹ ਮੌਕੇ ਤੇ ਮੁੰਡਿਆਂ ਦੀ ਤਲਖਬਾਜ਼ੀ ਹੋ ਗਈ ਸੀ ਉਹਦੇ ਚ ਇਹਨਾਂ ਨੇ ਫਾਇਰਿੰਗ ਕੀਤੀ ਹੈ ਜੀ ਮੈਮ ਇਹ ਕਿਸੇ ਗੈਂਗਨਸਮ ਸੀ ਗੈਕਸਸ ਸੀ ਜਿਵੇਂ ਮੈਂ ਦੱਸ ਰਹੀ ਹਾਂ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਦੇ ਦੋਨੋਂ ਆਈ ਥਿੰਕ ਦੇ ਆਰ ਯੂ ਕੈਨ ਸੇ ਕਿਉਂਕਿ ਇਹਨਾਂ ਦੇ ਪਰਚੇ ਦਰਜ ਹੈ ਔਰ ਇਹਨਾਂ ਦੋਨਾਂ ਤੇ ਵੀ ਕਿਉਂਕਿ ਚਾਰ ਚਾਰ ਪੰਜ ਪੰਜ ਪਰਚੇ ਰਾਦਰ ਕ੍ਰਿਸ਼ਨਾ ਸਾਨੀ ਤੇ ਤਾਂ ਛੇ ਪਹਿਲਾਂ ਪਰਚੇ ਦਰਜ ਦੋ ਸਾਢੇ ਹੋ ਗਏ ਔਰ ਇੱਕ ਹੋਰ ਹੋ ਜਾਏਗਾ ਔਰ ਇਸ ਤਰ੍ਹਾਂ ਦੋਨਾਂ ਤੇ ਹੀ ਮਲਟੀਪਲ ਐਫ ਆਈ ਆਰਸ ਠੀ